ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲਈ ਬਹੁਤ ਵੱਡੀ।
ਬਸ ਉਹੀ ਬਹੁਤ ਸ਼ੁਕਰ।
ਟੌਰ ਲੱਗ ਰਹੀ ਪੂਰੀ, ਘੈਂਟ ਲੱਗ ਰਿਹਾ ਜੀ ਕੰਮ।
ਬਾਪੂ ਸਾਡਾ ਪੂਰਾ ਕਾਇਮ ਆ ਜੀ। ਹੁਣ ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ ਆ।
ਓ ਵਾਹ, ਇਹ ਬਹੁਤ ਵੱਡੀ ਸੇਵਾ ਹੈ। ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ।
ਇਹ ਬਹੁਤ ਸ਼ੌਕੀਨਣ ਬੇਬੇ ਆ ਸਾਡੀ।
ਇਹ ਤਾਂ ਬਹੁਤ ਸ਼ੌਕੀਨ ਆ, ਵੈਰੀ ਗੁੱਡ।
ਸ਼ੁਕਰੀਆ ਤੁਹਾਡਾ ਬਹੁਤ, ਅੱਜ ਵੀ ਤੁਸੀਂ ਬਿਲਡਿੰਗ ਦੇ ਵਾਸਤੇ ਜਿਹੜਾ ਡੋਨੇਸ਼ਨ ਭੇਜੀ ਆ ਸਰੀਏ ਵਾਸਤੇ, ਤਾਂ ਬਹੁਤ ਬਹੁਤ ਧੰਨਵਾਦ, Thank you.
Thank you, thank you. ਨਹੀਂ ਕੋਈ ਗੱਲ ਨਹੀਂ ਭਾਜੀ, ਨਹੀਂ ਨਹੀਂ ਕੋਈ ਨਹੀਂ। ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲਈ ਬਹੁਤ ਵੱਡੀ।
ਬਸ ਉਹੀ ਕਰਵਾ ਰਿਹਾ ਜੀ। ਇਹ ਤੁਹਾਡਾ ਇੱਕ ਜ਼ਰੂਰ ਸਾਡਾ ਵਲੰਟੀਅਰ ਆ, ਟੀਮ ਮੈਂਬਰ, ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ।
ਨਹੀਂ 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 ਧੰਨਵਾਦ, ਧੰਨਵਾਦ, ਬਹੁਤ ਪਿਆਰ ਵੀਰੇ, ਬਹੁਤ ਬਹੁਤ ਹਰਕੀਰਤ ਵੀਰੇ, thank you ਵੀਰੇ।
ਸ਼ੁਕਰੀਆ। ਹਾਂਜੀ, ਗੁਰਕੀਰਤ ਆ। ਹਾਂਜੀ, ਆਜੋ। ਇਹ ਬੇਟਾ ਜੀ ਮੇਰਾ ਰੋਹਨ।
ਹਾਂਜੀ ਹਾਂਜੀ, ਹਾਂ ਵੀਰੇ ਕੀ ਹਾਲ?
ਹਾਂਜੀ,
ਨਹੀਂ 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 ਵੀਰੇ ਨਹੀਂ।
ਤੇ ਬਾਕੀ ਸਾਡੇ ਫੈਮਿਲੀ ਦੇ ਮੈਂਬਰ ਨੇ, ਸਾਢੇ ਸੱਤ ਸੌ ਮੈਂਬਰ ਆ ਸਾਡੇ ਕੋਲ ਜਿਹੜੇ ਇਨਮੇਟਸ ਨੇ ਤੇ ਜਿਹੜੇ ਵਲੰਟੀਅਰ ਨੇ ਉਹ ਨੇ ਤੁਹਾਨੂੰ ਇੱਥੇ ਮਿਲਣ ਆਏ ਨੇ। ਬਸ ਤੁਹਾਡਾ ਬਹੁਤ ਸਾਰਾ ਕਰੇਜ਼ ਆ, ਜਿਹੜਾ ਪਿਆਰ ਆ ਲੋਕਾਂ ਦਾ। ਇਹ ਸਾਡੇ ਉਹ ਬਾਪੂ ਬਜ਼ੁਰਗ ਨੇ ਜਿਹੜੇ ਸੜਕਾਂ ਤੋਂ ਲੈ ਕੇ ਆਂਦੇ ਗਏ ਨੇ। ਤੁਸੀਂ ਸਾਡੇ,
ਨਹੀਂ ਨਹੀਂ ਨਹੀਂ, ਕੋਈ ਨਹੀਂ। ਸਤਿ ਸ੍ਰੀ ਅਕਾਲ। ਇਹ ਜਿਹੜੇ ਤੁਸੀਂ ਲੈ ਕੇ ਆਂਦੇ?
ਹਾਂਜੀ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ। ਇਹ ਉਹ ਨੇ ਜਿਹੜੇ ਬੈਠ ਸਕਦੇ ਨੇ, ਬਾਕੀ ਹਜੇ ਜਿਹੜੇ ਬੈੱਡਾਂ ਤੇ ਨੇ, ਚੱਲ ਨਹੀਂ ਸਕਦੇ, ਉਹ ਸਾਰੇ ਆਪਣੇ ਆਪਣੇ ਮੰਜਿਆਂ ਤੇ ਨੇ। ਇਹ ਬਾਪੂ ਬਜ਼ੁਰਗ, ਜਿਵੇਂ ਬਾਪੂ ਜੀ ਦੇ ਕੀੜੇ ਪਏ ਹੋਏ ਸੀ ਪੈਰਾਂ ਦੇ ਵਿੱਚ, ਇਹ ਬਾਪੂ ਜੀ ਵੀ ਸੜਕ ਤੇ ਬਹੁਤ ਮਾੜੀ ਹਾਲਤ 'ਤੇ ਸੀਗੇ ਪਏ। ਇਹ ਬਾਪੂ ਜੀ ਸਲੇਬ ਬਣਾ ਕੇ ਰੱਖੀ ਹੋਈ ਸੀ ਕਿਸੇ ਨੇ ਪੈਂਤੀ ਚਾਲੀ ਸਾਲਾਂ ਤੋਂ। ਆਹ ਵੀਰ ਦੇ ਹੱਥ ਦੇ ਵਿੱਚ ਕੀੜੇ ਪਏ ਹੋਏ ਸੀ, ਪੂਰਾ ਹੱਥ ਇਹਦਾ ਕੀੜਿਆਂ ਨੇ ਖਾ ਲਿਆ ਸੀ, ਲੁਧਿਆਣੇ ਤੋਂ ਲੈ ਕੇ ਆਏ ਸੀ। ਹਮ ਲੋ ਹਰ ਇੱਕ ਮੈਂਬਰ ਦੀ, ਹਾਂ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਹਰ ਇੱਕ ਬੰਦੇ ਦੀ ਹਿਸਟਰੀ ਹੈ ਇੱਥੇ ਸਾਡੇ ਕੋਲੇ।
ਹਾਂ ਹਾਂ, ਨਹੀਂ ਨਹੀਂ ਕੋਈ ਨਹੀਂ।
ਇਹ ਬੱਚਾ, ਇਹਨੂੰ ਪੰਡਤ ਕਹਿੰਦੇ ਆ ਅਸੀਂ, ਦੋ ਹਜ਼ਾਰ ਸੋਲਾਂ ਚ ਮਿਲਿਆ ਸੀ, ਇਹਦੇ ਬੋਦੀ ਰੱਖੀ ਸੀ, ਇਹਨੂੰ ਪੰਡਤ ਕਹਿਣ ਲੱਗ ਗਏ ਜੀ।
ਵਾਹ,
ਦੋ ਹਜ਼ਾਰ ਸੋਲਾਂ ਦੇ ਵਿੱਚ ਸਾਨੂੰ ਮਿਲਿਆ ਸੀ, ਹੁਣ ਵੀਹ ਸੌ ਚੌਵੀ ਚੱਲਦਾ। ਤੇ ਇਹਨੂੰ ਲੈ ਕੇ ਗਏ ਇੱਕ ਵਾਰੀ ਉਹ ਆ ਕੇ ਦਸ ਦਿਨਾਂ ਵਾਸਤੇ, ਇਹਦੀ ਭੈਣ ਦਾ ਵਿਆਹ ਸੀ, ਵਿਆਹ ਤੋਂ ਬਾਅਦ ਫੇਰ ਛੱਡ ਕੇ ਵਾਪਸ ਉੱਥੇ।
ਹੂੰ ਫੇਰ ਛੱਡ ਗਏ।
ਤੇ ਇਦਾਂ ਹੀ ਸਾਰਿਆਂ ਦੀ ਹਿਸਟਰੀ। ਸਰਪੰਚ ਸਾਹਿਬ ਆਇਓ, ਇਹ ਸਾਡੇ ਸਰਪੰਚ ਸਾਹਿਬ ਨੇ ਜੀ, ਬਾਪੂ ਗੋਪਾਲ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸਲੇਬ ਬਣਾ ਕੇ ਰੱਖੀ ਹੋਈ ਸੀ ਜੀ ਕਿਸੇ ਨੇ ਆਪਣੇ ਘਰ 'ਚ ਇਹਨਾਂ।
ਓ ਵਾਹਿਗੁਰੂ, ਟੌਰ ਲੱਗ ਰਹੀ ਪੂਰੀ, ਘੈਂਟ ਲੱਗ ਰਿਹਾ ਜੀ ਕੰਮ।
ਬਹੁਤ ਸ਼ੁਕਰ। ਬਾਪੂ ਸਾਡਾ ਪੂਰਾ ਕਾਇਮ ਆ ਜੀ। ਹੁਣ ਸਾਡਾ ਸਰਪੰਚ ਆ ਜੀ ਇਹ।
ਵੈਰੀ ਗੁੱਡ ਸਰਪੰਚ ਸਾਹਿਬ।
ਇਹ ਜਿਹੜੇ ਮੈਂਬਰ ਨੇ, ਦੇਖੋ ਇਦਾਂ ਦੀ ਕੰਡੀਸ਼ਨਾਂ ਦੇ ਵਿੱਚ ਕੀੜੇ, ਜਿਵੇਂ ਹੁਣ ਆਹ ਭੈਣ ਆ ਸਾਡੇ ਕੋਲ, ਰਿਹਾਨਾ ਭੈਣ, ਉਹਦੇ ਪੂਰੀ ਬਾਡੀ 'ਚ ਕੀੜੇ ਪਏ ਹੋਏ ਸੀਗੇ ਜੀ ਜਦੋਂ ਲੈ ਕੇ ਆਏ ਅਸੀਂ ਉੱਥੋਂ ਜਲੰਧਰ ਤੋਂ, ਸਿਵਲ ਹਸਪਤਾਲ ਤੋਂ।
ਜੀ ਜੀ।
ਇਦਾਂ ਪੂਰੀ ਉਹਦੀ ਆ
ਓ ਵਾਹਿਗੁਰੂ, ਓ ਵਾਹਿਗੁਰੂ,
ਲੱਤਾਂ ਦੇ ਵਿੱਚ ਕੀੜੇ, ਕਿਸੇ ਦੇ ਪੈਰ 'ਚ, ਕਿਸੇ ਦੇ ਮੂੰਹ ਦੇ ਵਿੱਚ ਕੀੜੇ ਸੀ।
ਓ ਵਾਹਿਗੁਰੂ,
ਸਾਰੇ ਇਦਾਂ ਦੇ ਬੰਦੇ ਤੁਸੀਂ ਦੇਖ ਸਕਦੇ ਹੋ। ਆ ਬਾਪੂ ਹੈ, ਇਹਦੀ ਅੱਖ ਦੇ ਵਿੱਚ। ਦੂਜਾ ਆਈਪੈਡ ਕਿੱਥੇ ਸੀ? ਉਹਦੇ ਚੱਲਣਾ ਸੀ।
ਓ ਵਾਹਿਗੁਰੂ।
ਤੇ ਆਹ ਮੁੰਡਾ ਨੌਜਵਾਨ ਸਾਡੇ ਕੋਲੇ ਹੁਣ ਵੀ ਇੱਥੇ ਹੈ ਜੀ, ਇਹਦੀ ਅੱਖ 'ਚ ਕੀੜੇ। ਅਜੇ ਨੂੰ ਬੁਲਾਇਓ, ਅਜੇ ਨੂੰ। ਅਜੇ ਕਿੱਥੇ ਆ? ਇਹ ਵੀਰ ਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ ਜੀ।
ਉਹ ਵਾਹ,
ਤੇ ਅੱਜ ਇਹ ਵੀਰ ਸਾਡੇ ਨਾਲ ਐਜ ਵਲੰਟੀਅਰ ਸੇਵਾ ਕਰਦਾ। ਤੇ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਤੁਸੀਂ ਇਹ ਵੀਰ ਨੂੰ ਕਿਸੇ ਨੇ ਚਾਰ ਸੌ ਰੁਪਏ ਦੇ ਪਿੱਛੇ ਇਹਦਾ ਗਲ ਹੀ ਕੱਟਤਾ ਸੀਗਾ ਤੇ ਇਹਨੂੰ ਸਿੱਟ ਗਏ ਸੀ, ਤਿੰਨ ਦਿਨ ਇਹ ਉੱਥੇ ਪਿਆ ਰਿਹਾ।
ਓਏ ਹੋਏ, ਵਾਹ ਖਾਲਸਾ ਵਾਹਿ ਫਤਿਹ ਜੀ।
ਇਹ ਅਜੇ ਹੈ ਜੀ ਵੀਰਾ, ਹੁਣ ਠੀਕ ਆ।
ਵਾਹਿਗੁਰੂ ਸਾਹਿਬ।
ਦੇਖੋ ਇਸ ਤਰ੍ਹਾਂ ਦੇ ਸਾਡਾ ਸੱਤਰ ਪਰਸੈਂਟ ਕੰਮ ਆ ਨਾ ਜੀ ਅੰਦਰ ਜਿਹੜਾ ਐਜ ਏ ਵਲੰਟੀਅਰ ਉਹ ਪੇਸ਼ੈਂਟ ਕਰਦੇ ਨੇ ਜਿਹੜੇ ਆਏ ਮਰੀਜ਼ ਬਣ ਕੇ ਸੀ।
ਚਲੋ ਸ਼ੁਕਰ ਸ਼ੁਕਰ ਹੈ।
ਜਿਹੜਾ ਤੁਹਾਡੇ ਗੈਟਅਪ ਦੇ ਵਿੱਚ ਮੁੰਡਾ ਮਿਲਿਆ ਉਹ ਵੀ ਐਜ ਏ ਪੇਸ਼ੈਂਟ ਆਏ ਸਾਡੇ ਕੋਲ।
ਅੱਛਾ, ਪੇਸ਼ੈਂਟ ਆਇਆ ਸੀ?
ਹਾਂ ਜੀ, ਐਜ ਏ ਪੇਸ਼ੈਂਟ ਆਏ।
ਉਹ ਅੱਛਾ ਜੀ, ਅੱਛਾ
ਸਾਡੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਨੇ, ਉਹ ਬਾਪੂ ਨਿਸ਼ਾਨ ਸਿੰਘ ਜੀ ਬੈਠੇ ਨੇ ਉਹ ਪਿੱਛੇ। ਬਾਪੂ ਨਿਸ਼ਾਨ ਸਿੰਘ ਜੀ, ਇਹਨਾਂ ਦੇ ਸਿਰ 'ਚ ਕੀੜੇ ਪਏ ਹੋਏ ਸੀ ਜੀ, ਦਰਬਾਰ ਸਾਹਿਬ ਦੀ ਪਰਿਕਰਮਾ 'ਚੋਂ ਲੈ ਕੇ ਆਏ ਸੀ ਇਹਨਾਂ ਨੂੰ ਅਸੀਂ।
ਅੱਛਾ ਜੀ,
ਤੀਹ ਪੈਂਤੀ ਸਾਲ ਇਹਨਾਂ ਨੇ ਉੱਥੇ ਰਿਕਸ਼ਾ ਚਲਾਇਆ, ਥੋੜੇ ਅਪਸੈਟ ਰਹਿੰਦੇ, ਸਿਰ 'ਚ ਜੂਆਂ ਚਿੱਚੜ ਪੈ ਗਏ, ਉਹਨਾਂ ਕੀੜੇ ਪੈ ਗਏ। ਅੱਜ ਇਹ ਗੁਰੂ ਘਰ ਸਾਡਾ ਸਾਰਾ ਇਹ ਸਾਂਭਦੇ ਨੇ, ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ।
ਵਾਹ ਜੀ ਵਾਹ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹ,
ਸਾਡੇ ਕੋਲੇ ਯਾਨੀ ਕਿ ਸੱਤਰ ਪਰਸੈਂਟ ਸਾਡੀ ਜਿਹੜਾ ਈਕੋਸਿਸਟਮ ਇੱਕ ਬਣ ਗਿਆ, ਜਿਹੜੇ ਠੀਕ ਹੋ ਗਏ ਨੇ ਪੇਸ਼ੈਂਟ ਉਹੀ ਦੂਸਰੇ ਇੱਕ ਦੂਜੇ ਨੂੰ ਸੰਭਾਲੀ ਜਾਂਦੇ ਨੇ।
ਉਹ ਵੀ ਸੰਭਾਲ ਰਹੇ ਨੇ। ਵਾਹ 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 ਵਾਹ
ਡਾਕਟਰ ਵੀ ਆ ਸਾਡੇ ਕੋਲੇ, ਇੱਕ doctor M B B S doctor ਆ ਸਾਡੇ ਕੋਲੇ, ਉਹਨੂੰ ਵੀ ਅਸੀਂ ਨੰਗਲ ਤੋਂ ਲੈ ਕੇ ਆਈ, ਸੜਕਾਂ ਤੇ ਰਹਿੰਦਾ ਹੀ ਦਸ ਸਾਲਾਂ ਤੋਂ, ਹੁਣ ਉਹ ਠੀਕ ਹੋ ਕੇ ਸਾਡੇ ਨਾਲ ਆਇਆ ਜੀ, ਵਲੰਟੀਅਰ ਸੇਵਾ ਕਰ ਰਿਹਾ। ਤੇ ਇਦਾਂ ਦੀਆਂ ਰੱਬੀ ਰੂਹਾਂ, ਹਾਂ ਬਸ ਇਹਨੇ ਹੱਸ ਟਾਈਮ ਹੱਸਦਿਆਂ ਨਹੀਂ ਰਹਿਣਾ ਜੀ ਇਹਨਾਂ ਨੇ।
ਕਿੰਨਾ ਸਮਾਈਲਿੰਗ ਫੇਸ ਹੈ ਹੈ ਓਏ ਹੋਏ ਹੋਏ,
ਇਹਨਾਂ ਦੀਆਂ ਜੇ ਤੁਸੀਂ ਪੈਰਾਂ ਦੇਖੋ ਉਂਗਲਾਂ ਟੁੱਟ ਕੇ ਆ, ਸਾਰੇ ਹੱਥ ਇਹਨਾਂ ਦੇ ਦੇਖੋ। ਸਾਡੇ ਕੋਲ ਆਇਆ ਦੋ ਹਜ਼ਾਰ ਅਠਾਰਾਂ ਦੇ ਆਏ ਹੋਏ ਆ, ਸੱਤ ਸਾਲ ਹੋ ਗਏ, ਹਜੇ ਤੱਕ ਇਹਨਾਂ ਦੇ ਅੱਟਣ ਨਹੀਂ ਗਏ। ਸਾਰਾ ਦਿਨ ਸਿਰ ਤੇ ਆ, ਸੈਂਟਰ 'ਚ ਵਾਲ ਨਹੀਂ ਹੈਗੇ ਇਹਨਾਂ ਦੇ। ਗੋਹਾ ਚੱਕਣਾ, ਪੱਠੇ ਵੱਢਣੇ, ਸਾਰਾ ਦਿਨ ਬਸ ਇਹੀ ਕੁਛ ਕਰਦੇ ਸੀਗੇ ਤੇ ਤੂੜੀ ਦੇ ਉੱਤੇ, ਪਰਾਲੀ ਦੇ ਉੱਤੇ ਹੀ ਸੌਂਦੇ ਸੀਗੇ।
ਵਾਹਿਗੁਰੂ,
ਅਸੀਂ ਇਹਨਾਂ ਰੱਬ ਰੂਪੀ ਲੋਕਾਂ 'ਚ, ਜਿਵੇਂ ਇਹ ਨੀਰਜ ਬੈਠਾ ਬੱਚਾ, ਇਹਦੇ ਨਾਲ ਬਹੁਤ ਸਾਰੇ ਲੋਕ ਰੇਪ ਕਰਦੇ ਸੀਗੇ।
ਓ ਵਾਹਿਗੁਰੂ,
ਕਰੀਬ ਇੱਕ ਮਹੀਨਾ ਇਹ ਤੋਂ ਆ ਕੇ ਇੱਥੇ ਥੱਲੇ ਬੈਠ ਨਹੀਂ ਸੀ ਹੁੰਦਾ ਮੰਜੇ ਦੇ ਉੱਪਰ, ਇੰਨੇ ਜ਼ਖਮ ਸੀ ਬੈਕ ਸਾਈਡ ਤੇ। ਪਿੱਛੇ ਬੈਠਾ ਉਹਦਾ ਨਾਂ ਰੱਬਦੀਪ ਆ, ਉਹਦਾ ਨਾਂ ਵੀ ਅਸੀਂ ਵੀ ਰੱਖਿਆ, ਉਹ ਬੋਲ ਨਹੀਂ ਸਕਦਾ ਤੇ ਇਦਾਂ ਹੀ ਸੜਕ ਤੋਂ ਮਿਲਿਆ।
ਵਾਹਿਗੁਰੂ,
ਇਹ ਬਾਪੂ ਗੋਸ਼ਾ ਵਾ ਜੀ, ਇਹ ਵੀ ਬਾਪੂ ਜੀ ਨੂੰ ਦਰਬਾਰ ਸਾਹਿਬ ਤੋਂ ਅਸੀਂ ਪੁਤਲੀ ਘਰ ਤੋਂ ਲੈ ਕੇ ਆਏ, ਨੇੜੇ ਉੱਥੇ ਰਹਿੰਦੇ ਸੀ।
ਸਤਿ ਸ਼੍ਰੀ ਅਕਾਲ।
ਹਰ ਇੱਕ ਬੰਦੇ ਕੇਸਰ ਸਿੰਘ ਢਾਲੀਵਾਲ ਨੇ ਬਾਪੂ ਜੀ, ਇਹਨਾਂ ਦੀ ਲੱਤ 'ਚ ਕੀੜੇ ਪਏ ਹੋਏ ਸੀ ਜਦੋਂ ਲੈ ਕੇ ਆਏ ਸੀ ਬਾਪੂ ਜੀ ਨੂੰ ਅਸੀਂ। ਇਹ ਨਿਸ਼ਾਨ ਸਿੰਘ ਜੀ ਨੂੰ ਮੈਂ ਤੁਹਾਨੂੰ ਦਿਖਾਇਆ, ਇਹ ਆ ਸੀ ਇਸ ਥਾਂ।
ਓ ਵਾਹਿਗੁਰੂ,
ਇਹਨਾਂ ਦੀ ਬਾਡੀ ਪੂਰੀ ਸਾਰੀ ਗਲ ਗਈ ਸੀ ਜੀ, ਇਸ ਤਰ੍ਹਾਂ ਐਦਾਂ ਸੀ ਇਹਨਾਂ ਦਾ ਸਿਰ ਪਿੱਛੇ।
ਵਾਹ, ਓ ਵਾਹਿਗੁਰੂ, ਓ ਵਾਹ।
ਆ ਮੇਰੀ ਤਸਵੀਰ ਹੈ ਜੀ, ਉਸ ਟਾਈਮ ਮੈਂ ਵੀ ਇਦਾਂ ਦਾ ਹੁੰਦਾ ਸੀਗਾ ਜੀ। ਮਹਾਰਾਜ ਨੇ ਸਾਨੂੰ ਵੀ ਸਮੱਤ ਬਖਸ਼ੀ ਆ।
ਹੂੰ,
ਆ ਬਾਪੂ ਨਿਸ਼ਾਨ ਸਿੰਘ ਦੀਆਂ ਤਸਵੀਰਾਂ ਉਸ ਟਾਈਮ।
ਇਹ ਪੁਰਾਣੀ ਤਸਵੀਰ ਹੈ ਤੁਹਾਡੀ ਸਤਾਰਾਂ ਦੀ ਹੈ?
ਹਾਂਜੀ, ਇਹ ਮੇਰੀ ਤਸਵੀਰ ਆ ਪੁਰਾਣੀ ਜੀ। ਹਾਂਜੀ, ਸੋਲਾਂ ਦੀ, ਸੋਲਾਂ ਦੀ।
ਭਾਜੀ ਦਾ ਫੋਨ ਸੋਲਾਂ ਸਤਾਰਾਂ ਚ ਆਇਆ ਸੀ ਆਪਾਂ ਨੂੰ।
ਹਾਂਜੀ ਹਾਂਜੀ, ਉਦੋਂ ਸਤਾਰਾਂ ਚ ਆਇਆ ਸੀ।
ਹਾਂਜੀ,
ਤੁਸੀਂ ਸਾਨੂੰ ਕਾਲ ਕੀਤੀ ਸੀ, ਉਸ ਤੋਂ ਬਾਅਦ ਤੁਸੀਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਨਾ ਸ਼ਾਇਦ।
ਇਹ ਇਹ ਹੈ। ਹਾਂ,
ਹਾਂ, ਵੀਰ ਆਇਆ ਸੀ, ਮਿਲੇ ਸੀ ਆਪਾਂ। ਉਦੋਂ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ, ਅਸੀਂ ਇੱਟਾਂ ਮੰਗਵਾਉਣੀਆਂ ਸੀਗੀਆਂ ਜੀ। ਸ਼ੁਕਰੀਆ ਤੁਹਾਡਾ, ਤੁਸੀਂ ਉਸ ਟਾਈਮ ਤੋਂ ਜੁੜੇ ਹੋਏ ਹੋ।
ਨਹੀਂ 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 ਭਾਈ ਯਾਰ, ਇਹ ਤਾਂ ਇਹ ਤਾਂ ਕੋਈ ਗੱਲ ਹੀ ਹੈ ਨਹੀਂਗੀ।
ਨਹੀਂ ਗੱਲ ਨਹੀਂ ਬਲ
ਜਿਹੜੀ ਤੁਹਾਡੀ ਮਹਾਰਾਜ ਨੇ ਸੇਵਾ ਲਈ ਬਹੁਤ ਵੱਡੀ ਹੈ, ਬਹੁਤ ਵੱਡੀ, ਬਹੁਤ ਵੱਡੀ।
ਦਲਜੀਤ ਵੀਰੇ, ਗੱਲ ਪੈਸੇ ਦੀ ਨਹੀਂ ਹੈਗੀ, ਗੱਲ ਪਤਾ ਕੀ, ਦੇਖੋ ਸੈਲੀਬ੍ਰਿਟੀਜ਼ ਬਹੁਤ ਨੇ, ਬਹੁਤ ਸਾਰੇ ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ, ਉਹਨਾਂ ਨੂੰ ਖੁਦ ਵੀ ਨਹੀਂ ਪਤਾ, ਪਰ ਸਮੱਤ ਬਖਸ਼ਦਾ ਉਹ ਉੱਪਰ ਵਾਲਾ ਹੈ ਨਾ, ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ ਤਾਂ ਹੀ ਬੰਦੇ ਨੂੰ ਸੋਝੀ ਆਉਂਦੀ ਹੈ। ਤੇ ਤੁਸੀਂ ਉਸ ਟਾਈਮ ਹੈਲਪ ਕੀਤੀ, ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ, ਤੁਹਾਡੇ ਲਈ ਹੋ ਸਕਦਾ ਉਹ ਛੋਟੀ ਹੋਵੇ। ਇਹ ਪੰਡਤ ਦਾ ਬੱਚਾ ਜਿਹੜਾ ਆਪਾਂ ਨੂੰ ਮਿਲਿਆ ਨਾ, ਇਸ ਹਾਲਤ 'ਚ ਮਿਲਿਆ ਸੀ ਸਾਨੂੰ।
ਹਾਂ, ਉਹ ਵਾਹ,
ਇਹਦੇ ਓਕਟੇਵ ਦਾ ਸਵੈਟਰ ਪਾਇਆ ਸੀ, ਲਵਾਈਸ ਦੀ ਸ਼ਰਟ, ਐਡੀਡਾਸ ਦਾ ਲੋਅਰ, ਜੋਕੀ ਦੇ ਅੰਡਰਵੀਅਰ ਬਨੈਣ।
ਪਾਏ ਹੋਏ। ਸਾਨੂੰ ਐਂ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ। ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਦਾ ਘਰ ਲੱਭਿਆ ਵੀਹ ਸੌ ਉੱਨੀ 'ਚ, ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ, ਰੱਖ ਲਓ ਤੁਸੀਂ ਇਹਨੂੰ। ਬਾਪ ਡਾਕਟਰ ਆ। ਬਸ ਸਿਰਫ ਇਸ ਕਰਕੇ ਵੀ ਔਟਿਜ਼ਮ ਵਾਲਾ ਬੱਚਾ ਸੀ, ਉਹਨੂੰ ਸਾਂਭੂ ਕੌਣ, ਉਹਨੂੰ ਸੰਭਾਲੂ ਕੌਣ?
ਹੂੰ
ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ ਆ।
ਉਹ ਵਾਹਿ,
ਆ ਪੂਰੀ ਬਾਂਹ ਹੀ ਖਾ ਗਏ ਕੀੜੇ। ਇਹ ਅੱਜ ਦੇ ਸਮਾਜ ਤੇ ਇਸ ਤਰ੍ਹਾਂ ਅੱਜ ਹੁਣ ਭੈਣ ਸਾਡੇ ਕੋਲੇ ਆ, ਬਿਲਕੁਲ ਠੀਕ ਆ ਰਿਹਾਨਾ। ਤੇ ਇਹ ਬਾਪੂ ਗੋਪਾਲ ਜੀ, ਇਦਾਂ ਇਹਨਾਂ ਦੀ ਤਸਵੀਰ ਆ। ਇਹ ਰੇੜਾ ਚਲਾਉਂਦੇ ਹੁੰਦੇ ਸੀ, ਆਹ ਜਿਹੜਾ ਇਦਾਂ ਰੋਡ ਨਾਲ ਹੁੰਦਾ, ਉਹ ਰੇੜੇ ਤੇ ਪੱਠੇ ਇਧਰੋਂ ਘਰੋਂ ਗੋਹਾ ਭਰ ਕੇ ਲੈ ਜਾਂਦੇ ਸੀ, ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ। ਸਾਰਾ ਦਿਨ ਇਹਨਾਂ ਦਾ ਆਹੀ ਬਿਆਲੀ ਸਾਲ। ਤੁਸੀਂ ਇੱਥੇ ਆ ਜਾਓ ਸਰਪੰਚ ਸਾਹਿਬ ਆਪਣੇ, ਮੈਂ ਸਰਪੰਚ ਸਾਹਿਬ।
ਮੈਂ ਸਰਪੰਚ ਸਾਹਿਬ ਕੋਲ ਬਹਿ ਜਾਣਾ।
ਹਾਂ, ਇੱਕ ਇੱਥੇ ਕੁਰਸੀ ਲਾ ਦਿਓ, ਆਹ ਕੁਰਸੀ ਦਿਓ ਇੱਧਰ ਕਿਸੇ ਬਾਬੇ, ਇੱਥੇ ਆ ਜਾਓ ਉੱਠ ਕੇ।
ਇਹ ਮੁੰਡਾ ਕਿੱਦਾਂ ਜੀ ਹੈ? ਇਹ ਵੀ ਇੱਥੇ।
ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ, ਇਹ ਅਰੁਣ ਕੁਮਾਰ ਸ਼ੁਕਲਾ ਜੀ।
ਅੱਛਾ ਅਰੁਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਦਿਲਜੀਤ ਦੋਸਾਂਝ ਵੀਰ ਦਾ, ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ, ਤੇ ਉਹਨਾਂ ਦੀ ਪੂਰੀ ਟੀਮ ਦਾ। ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੋਸ਼ਨ ਕਰਨ ਦੁਨੀਆ ਦੇ ਵਿੱਚ। ਅੱਜ ਦਿਲਜੀਤ ਜੀ ਜ਼ਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ, ਪਰ ਇਹਨਾਂ ਦੇ ਪਰਿਵਾਰ ਵੱਲੋਂ, ਦਿਲਜੀਤ ਜੀ ਵੱਲੋਂ ਪਹਿਲਾਂ ਵੀ ਸੇਵਾਵਾਂ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ। ਦੋ ਹਜ਼ਾਰ ਸਤਾਰਾਂ ਜਦੋਂ ਅਸੀਂ ਅਠਾਰਾਂ ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ, ਸ਼ੁਰੂ ਕਰੀ ਸੀ, ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ।
ਕੋਈ ਨਹੀਂ, ਕੋਈ ਕੋਈ ਨਹੀਂ, ਨਹੀਂ ਕੋਈ ਕੋਈ ਨਹੀਂ, ਕੋਈ ਨਹੀਂ ਭਾਜੀ।
ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਦਿਲਜੀਤ ਜੀ, ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ, ਸਤਿ ਸ਼੍ਰੀ ਅਕਾਲ। ਅੱਜ ਲੁਧਿਆਣੇ ਆਉਣ ਦਾ ਸਬੱਬ ਬਣਿਆ ਸਾਡਾ, ਕਿਉਂਕਿ ਮੈਂ ਖੁਦ ਲੁਧਿਆਣੇ ਤੋਂ ਆ। ਮੇਰੀ ਜ਼ਿੰਦਗੀ, ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ। ਮੇਰੇ ਹਾਸੇ, ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਹੈ। ਤੇ ਵੀਰ ਮੈਨੂੰ ਸਾਨੂੰ ਦੋ, ਜਿੱਦਾਂ ਭਾਜੀ ਨੇ ਦੱਸਿਆ, ਦੋ ਹਜ਼ਾਰ ਸਤਾਰਾਂ ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਉਹਨਾਂ ਨੇ ਇਹ ਸੇਵਾ ਸ਼ੁਰੂ ਕੀਤੀ ਹੈ। ਇਹ ਬਹੁਤ ਵੱਡੀ ਸੇਵਾ ਹੈ। ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ, ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ। ਸੋ ਇਹ ਭਾਜੀ ਹੁਣਾਂ ਦੀ, ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਾਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ। ਇਹਦਾ ਨਾਮ ਵੀ ਜਿਹੜਾ ਮਨੁੱਖਤਾ ਦੀ ਸੇਵਾ ਮੈਨੂੰ ਇਸ ਕਰਕੇ ਵਧੀਆ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇਹ ਗੱਲ ਹੈ। ਕਈ ਵਾਰੀ ਅਸੀਂ ਧਰਮਾਂ ਦੇ ਵਿੱਚ ਫਸ ਜਾਂਦੇ ਹਾਂ, ਪਰ ਇਹ ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਮੈਨੂੰ ਲੱਗਦਾ ਧਰਮਾਂ ਤੋਂ ਵੀ ਉੱਤੇ ਦੀ ਗੱਲ ਹੈ। ਸੋ ਇਸ ਕਰਕੇ ਮੈਂ ਹਮੇਸ਼ਾ ਹੀ ਇਹਨਾਂ ਦੀਆਂ ਵੀਡੀਓਜ਼ ਵੀ ਦੇਖਦਾ ਤਾਂ ਉਸ ਚੀਜ਼ ਤੋਂ ਇਨਸਪਾਇਰ ਵੀ ਹੁੰਦਾ ਕਿ ਮਹਾਰਾਜ ਨੇ ਬਹੁਤ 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 ਵੱਡੀ ਸੇਵਾ ਲਾਈ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ। ਗੁਰੂ ਮਹਾਰਾਜ ਤੁਹਾਡੀ ਸਾਰੀ ਟੀਮ ਨੂੰ, ਜਿੰਨੇ ਵੀ ਵੀਰੇ ਪਿੱਛੇ ਵਲੰਟੀਅਰ ਲਈ ਖੜੇ ਆ, ਸਾਰਿਆਂ ਨੂੰ ਚੜ੍ਹਦੀ ਕਲਾ। ਬਹੁਤ ਹੀ ਤਨ ਮਨ ਨਾਲ ਆਪਣਾ ਕੰਮ ਕਰ ਰਹੇ ਨੇ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਗੁਰੂ ਮਹਾਰਾਜ ਤੁਹਾਡੇ ਅੰਗ ਸੰਗ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। Thank you brother, thank you, ਬਹੁਤ ਬਹੁਤ ਸ਼ੁਕਰੀਆ। ਤੇ ਇਹ ਦਿਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਸ਼ਨ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਆ, ਸਾਡੇ ਲਈ ਇਹ ਬਹੁਤ ਮਹੱਤਵ ਰੱਖਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੇਜੀ ਆ, ਤੁਸੀਂ ਉਹ ਕਰਦੇ ਰਹੋ। ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ। ਕਰਨ ਕਰਾਉਣ ਵਾਲਾ ਤਾਂ ਉਹੀ ਹੈ ਜੀ ਦਿਲਜੀਤ ਜੀ, ਆਪਾਂ ਕੌਣ ਆ?
ਸੱਚੀ ਸੱਚੀ ਗੱਲ,
ਸੱਚ ਆ, ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚੱਕ ਕੇ ਵੀ ਮੈਂ ਉਹਨੂੰ ਰੋਟੀ ਖਵਾਉਂ, ਮੈਂ ਉਹਨੂੰ ਇਲਾਜ ਕਰਾਉਂ।
ਸੱਚੀ ਸੱਚੀ।
ਇਹ ਘਰ ਵੀ ਉਹਨੇ ਬਖਸ਼ਿਆ, ਦਵਾਈ ਦਾਰੂ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ। ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਆ ਜੀ, ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਹੈ, ਜਿਹੜਾ ਸਤਿਕਾਰ ਕਰਦੀ ਹੈ।
ਵਾਹਿਗੁਰੂ
ਤੇ ਅੱਜ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ
ਤੁਹਾਡਾ ਪਰਿਵਾਰ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਜੀ।
ਓਕੇ, ਟਾਟਾ।
ਹਾਂ ਸੁੱਖੂ, ਕਿਵੇਂ ਆ? ਕੀ ਕਹਿੰਦੇ ਆ? ਸੁੱਖੂ ਕੌਣ ਆ?
ਓ ਵਾਹਿਗੁਰੂ।
ਹਾਂ, ਇਹਦੀਆਂ ਤਸਵੀਰਾਂ ਜੇ ਤੁਹਾਨੂੰ ਦਿਖਾਈਏ ਜੀ, ਇਹ ਹੱਡੀਆਂ ਦਾ ਪਿੰਜਰ ਹੀ ਸੀ। ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ, ਹਾਂ ਲੈ ਕੇ ਚੱਲਦੇ ਹਾਂ ਹਸਪਤਾਲ, ਉੱਥੇ ਪਾਇਆ ਹੋਇਆ ਸੀ ਇਹਨੂੰ। ਬਸ ਸਿਰਫ ਇਹਨੂੰ ਇਹਦਾ ਤਾਇਆ ਸੀ ਜਿਹੜਾ ਇਹਨੂੰ ਚਾਹ ਰੋਟੀ ਮਾੜੀ ਮੋਟੀ ਦੇ ਦਿੰਦਾ ਸੀ। ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸੁਹਾਗਾ ਕੋਈ ਲੈਣ ਗਿਆ, ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ, ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ। ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ, ਮਾਨਸੇ ਦੇ ਕੋਲੇ ਪਿੰਡ ਹੈ ਇਹਨਾਂ ਦਾ। ਤੇ ਹੁਣ ਤਾਂ ਜੀ ਉਦੋਂ ਉਹਦਾ ਗਿਆਰਾਂ ਕਿਲੋ ਭਾਰ ਸੀ ਤੇ ਪੰਦਰਾਂ ਸਾਲ ਦੀ ਇਹਦੀ ਏਜ ਸੀ ਜਦੋਂ ਅਸੀਂ ਲੈ ਕੇ ਆਏ ਸੀਗੇ। ਤੇ ਹੁਣ ਇਹਦਾ ਇਹ ਹੁਣ ਜੀ ਕਰੀਬ ਸਤਾਰਾਂ ਸਾਲਾਂ ਦਾ ਹੋ ਗਿਆ ਜੀ, ਦੋ ਸਾਲ ਹੋ ਗਏ ਇਹਨੂੰ ਸਾਡੇ ਕੋਲ ਆਏ ਨੂੰ।
ਹੁਣ ਕਿੰਨੇ ਸਾਲਾਂ ਦਾ? ਸੁੱਖੂ ਇਹਦਾ ਨਾਂ?
ਸੁੱਖੂ ਹੈ ਜੀ। ਹਾਂਜੀ ਹਾਂ, ਕੀ ਕਹਿੰਦੇ ਸੁੱਖੂ?
ਸੁੱਖੂ,
ਹੈਲੋ ਕਰ ਲਾ, ਹੈਲੋ ਹੈਲੋ ਕਰ ਲਾ।
ਹੈਲੋ ਸੁੱਖੂ। ਓਮ ਨਮः ਸ਼ਿਵਾਏ। ਸੁੱਖੂ ਤਾਂ ਯਾਰ ਸਮਾਈਲ ਹੀ ਬਹੁਤ ਵਧੀਆ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ।
ਜਮਾਂ ਹੀ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ, ਤੇ ਅੱਜ ਗੁਰੂ ਦੀ ਕਿਰਪਾ ਨਾਲ
ਲੋ ਵਾਹਿਗੁਰੂ, ਓ ਵਾਹਿਗੁਰੂ।
ਬੈਕ ਸਾਈਡ ਦੇ ਫਿਰ ਬਾਣ ਦੇ ਮੰਜੇ ਤੇ ਪਿਆ ਹੋਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ। ਐਦਾਂ ਮੈਂ ਚੱਕਿਆ ਸੀ ਜੀ, ਆ ਦੇਖੋ ਗਿਆਰਾਂ ਕਿਲੋ ਦਾ ਸੀ ਸਾਰੇ। ਤੇ ਅੱਜ ਮੇਰਾ ਪੁੱਤ ਠੀਕ ਹੈ ਜੀ। ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਹਰੇ ਬੱਚੇ ਤੁਹਾਡਾ ਨਾਮ ਲੈਂਦੇ ਸੀ ਬਾਜਾ।
ਚੰਗਾ ਸੁੱਖੂ, ਬਹੁਤ ਵਧੀਆ ਪਰਸ ਬਹੁਤ ਵਧੀਆ ਪਾਇਆ, ਕੀ ਬਾਤ ਹੈ, ਬਹੁਤ ਸੋਹਣਾ ਆ।
ਆ ਦੇਖੋ,
ਓ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਸਾਡੇ ਮੋਸਟ ਸੀਨੀਅਰ ਵਲੰਟੀਅਰ ਨੇ ਜੀ।
ਸਤਿ ਸ਼੍ਰੀ ਅਕਾਲ ਮੈਮ।